ਹਾਂਜੀ, ਸਿੱਧੂ ਮੂਸੇਵਾਲਾ ਟਿੱਬਿਆਂ ਦਾ ਜੱਟ ਫੇਰ ਵਾਪਸ ਇੱਕ ਵਾਰੀ ਛਾ ਗਿਆ YouTube ਤੇ। ਤੁਸੀਂ ਸਾਰਿਆਂ ਨੇ ਗਾਣਾ ਸੁਣਿਆ ਹੋਣਾ ਸੰਨੀ ਵਾਲਟਨ ਦਾ ਚਾਰ ਸੌ ਦਸ। ਚਾਰ ਸੌ ਦਸ ਕੀ ਹੈ ਜੀ? ਆ ਹੈ ਹਾਈਵੇ। ਇਹ ਬਰੈਂਪਟਨ ਦੇ ਵਿੱਚ ਇੱਕ ਹਾਈਵੇ ਹੈ, ਰੋਡ, ਜਿਹੜੀ ਦਾ ਨਾਮ ਚਾਰ ਸੌ ਦਸ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਟਾਈਮ ਸੀਗਾ ਕੈਨੇਡਾ ਦੇ ਵਿੱਚ, ਬਰੈਂਪਟਨ ਦੇ ਵਿੱਚ ਕਾਫੀ ਲੰਘਿਆ ਤੇ ਇਹਨਾਂ ਸੜਕਾਂ ਦੇ ਨਜ਼ਾਰੇ ਜੱਟ ਨੇ ਲਏ ਨੇ ਤੇ ਉਹਨੇ ਆਪਣੇ ਗੀਤ ਦੇ ਵਿੱਚ ਚਾਰ ਸੌ ਦਸ ਦਾ ਜਿਹੜਾ ਸੰਨੀ ਵਾਲਟਨ ਨੇ ਜ਼ਿਕਰ ਕੀਤਾ। ਸੋ ਇਸ ਕਰਕੇ ਇਸ ਗਾਣੇ ਦਾ ਨਾਂ ਚਾਰ ਸੌ ਦਸ ਰੱਖਿਆ। ਬਾਕੀ ਜੇਕਰ ਤੁਹਾਨੂੰ ਇਹਦੇ ਬਾਰੇ ਹੋਰ ਜਾਣਕਾਰੀ ਹੋਵੇ ਤਾਂ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਉਹਨੇ ਚੌਥੇ ਮਹੀਨੇ ਦੀ ਦਸ ਤਰੀਕ ਨੂੰ ਹੀ ਕਿਉਂ ਰਿਲੀਜ਼ ਕੀਤਾ। ਸੋ ਇਹ ਗਾਣਾ ਤੁਸੀਂ ਸਭ ਨੇ ਸੁਣਿਆ ਹੀ ਹੋਣਾ, ਕਿਵੇਂ ਦਾ ਲੱਗਿਆ? ਇੱਕ ਵਾਰੀ YouTube ਦੇ ਉੱਤੇ ਸਿੱਧੂ ਮੂਸੇਵਾਲੇ ਨੇ ਫੇਰ ਧੁੰਮਾਂ ਪਾਈਆਂ ਹੋਈਆਂ ਨੇ। ਮਿਲੀਅਨ ਦੇ ਵਿੱਚ ਵਿਊਜ਼ ਆ ਰਹੇ ਨੇ ਹਰ ਇੱਕ ਵੀਡੀਓ ਦੇ ਉੱਤੇ ਤੇ YouTube ਨੂੰ ਫਿਰ ਤੋਂ ਜਿਹੜੇ ਹੈਗੇ ਆ ਉਸ ਉਹੀ ਵਿਊਜ਼ ਕਾਊਂਟ ਕਰਨ ਦੇ ਵਿੱਚ ਜਾਂ ਉਸਨੂੰ ਮੈਨੇਜ ਕਰਨ ਦੇ ਵਿੱਚ ਹਮੇਸ਼ਾ ਹੀ ਦਿੱਕਤ ਹੋਈ ਹੈ YouTube 'ਤੇ, ਜਦੋਂ ਵੀ ਕਿਤੇ ਮੂਸੇਵਾਲੇ ਦਾ ਗਾਣਾ ਰਿਲੀਜ਼ ਹੋਇਆ ਕਾਫੀ ਦੇਰ ਬਾਅਦ। ਬਾਕੀ ਦੋ ਸਾਲ ਹੋਣ ਵਾਲੇ ਨੇ ਉਨੱਤੀ ਮਈ ਨੂੰ ਸਾਡੇ ਤੋਂ ਗੱਭਰੂ ਜਵਾਨ ਜਿਹੜਾ ਖੋਹ ਲਿਆ ਗਿਆ। ਪਰ ਚਲੋ ਪਰਮਾਤਮਾ ਨੇ ਮਾਂ ਬਾਪ ਨੂੰ ਫਿਰ ਤੋਂ ਖੁਸ਼ੀ ਦਿੱਤੀ ਹੈ। ਜੂਨੀਅਰ ਸਿੱਧੂ ਫੇਰ ਵਾਪਸ ਆਇਆ ਹੈ। ਸੋ ਜਿੰਨੀਆਂ ਉਸਨੇ ਧੁੰਮਾਂ ਪਾਈਆਂ ਸੀ ਆਪਣੇ ਕਰੀਅਰ 'ਚ, ਉਨੀਆਂ ਛੋਟੇ ਸਿੱਧੂ ਨੇ ਵੀ ਪਾ ਲਈਆਂ ਆਪਣੇ ਜਨਮ 'ਤੇ। ਸੋ ਇਹ ਤੁਸੀਂ ਗਾਣਾ ਸੁਣਿਆ ਹੋਣਾ, ਕਿਵੇਂ ਦਾ ਤੁਹਾਨੂੰ ਇਹ ਗਾਣਾ ਲੱਗਿਆ ਜ਼ਰੂਰ ਦੱਸਣਾ। ਆਪਾਂ ਕੁਛ ਕੁ ਇਹਦੇ ਵਿੱਚ ਇਹਨਾਂ ਦੇ ਸਿੱਧੂ ਦੇ ਬੋਲ ਜ਼ਰੂਰ ਸੁਣਾਂਗੇ ਇਸ ਗੀਤ ਦੇ ਵਿੱਚ। ਆਪਣੇ ਆਪਣੇ ਕਮੈਂਟ ਦੇਣਾ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਔਰ ਕਿਵੇਂ ਦਾ ਇਹਦਾ ਰਿਸਪੌਂਸ ਜਿਹੜਾ ਹੈਗਾ ਅੱਜ ਕੱਲ੍ਹ YouTube 'ਤੇ ਆ ਰਿਹਾ ਹੈ। ਚੌਥੇ ਮਹੀਨੇ ਦੀ ਦਸ ਤਰੀਕ ਨੂੰ ਹੀ ਕਿਉਂ ਰਿਲੀਜ਼ ਕੀਤਾ ਗਿਆ, ਇਹਦੇ ਪਿੱਛੇ ਕੀ ਖਾਸ ਕੋਈ ਰੀਜ਼ਨ ਹੈ, ਇਹਦੇ ਬਾਰੇ 'ਚ ਜੇਕਰ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਸਾਂਝੀ ਕਰਨਾ। ਬਾਕੀ ਸਾਰਿਆਂ ਦਾ ਫੇਵਰੇਟ, ਸਾਡਾ ਸਭ ਦਾ ਫੇਵਰੇਟ ਸਿੱਧੂ ਮੂਸੇਵਾਲਾ, ਜੂਨੀਅਰ ਸਿੱਧੂ ਮੂਸੇਵਾਲਾ ਜਿਉਂਦਾ ਵਸਦਾ ਰਵੇ। ਮਾਂ ਬਾਪ ਨੂੰ ਇਸੇ ਤਰ੍ਹਾਂ ਹੀ ਉਹ ਵੀ ਆਪਣਾ ਨਾਮ ਕਮਾ ਕੇ ਦੇਵੇ, ਸਾਡੀ ਤਾਂ ਇਹੀ।